आगे जा रहे हो? होटल वगैरह लेना है मनाली?
ਨਹੀਂ ਨਹੀਂ, ਆਗੇ ਉਹ ਆਗੇ ਜਾਣਾ ਵੇ।
आगे।
ਜਦੋਂ ਆਪਾਂ Atul tunnel ਨੂੰ ਪਾਰ ਕੀਤਾ ਜੀ, ਪਾਰ ਕਰਨ ਤੋਂ ਬਾਅਦ ਆ ਬ੍ਰਿਜ ਕ੍ਰੋਸ ਕੀਤਾ ਹੈ। ਇਹ ਬ੍ਰਿਜ ਦਾ ਨਾਮ ਹੈਗਾ chandra bridge. ਜਿਹੜਾ ਸ਼ੀਸ਼ੂ ਵਾਟਰਫਾਲ ਹੈ ਨਾ, ਇਹ ਚਨਾਬ ਰਿਵਰ ਤੇ ਬਣਿਆ ਹੋਇਆ ਵਾ, ਠੀਕ ਹੈ ਜੀ। ਉਂਝ ਨੂੰ ਚੰਦਰਾ ਨਦੀ ਕਹਿੰਦੇ ਤੇ ਭਾਗਾ ਨਦੀ ਆ ਰਹੀ, ਜਿੱਥੇ ਚੰਦਰ ਭਾਗਾ ਕਨਫਲੂਐਂਸ ਹੁੰਦਾ ਵਾ, ਜਿਹਨੂੰ ਆਪਾਂ ਸੰਗਮ ਕਹਿ ਦਿੰਦੇ ਆ। ਜਿੱਤਵਾਲ ਪਹੁੰਚ ਗਏ ਆਪਾਂ ਮੋਗੇ ਤੋਂ ਚੱਲ ਕੇ। ਮੋਗੇ ਤੋਂ ਲਾ ਲਓ ਜਿੱਤਵਾਲ ਹੈਗਾ ਵਾ ਆਪਣਾ ਪੰਦਰਾਂ ਵੀਹ ਕਿਲੋਮੀਟਰ ਹੈਗਾ। ਤੇ ਹੁਣ ਆਪਾਂ ਇੱਥੇ ਕਰਨਾ ਮੀਟਰ ਰੀਸੈਟ, ਟ੍ਰਿਪ ਮੀਟਰ। ਤੇਲ ਪਵਾ ਲਈਏ, ਕਾਫੀ ਟਾਈਮ ਹੋ ਗਿਆ ਵਾ ਤੇ ਟੱਕ ਵੀ ਥੱਲੇ ਡਿੱਗ ਜਾਂਦਾ ਵਾ। ਦੇਖਦੇ ਹਾਂ ਪੈਟਰੋਲ ਪੰਪ ਖੁੱਲ੍ਹਾ ਹੈ ਤਾਂ ਪਵਾਉਂਦੇ ਹਾਂ। ਤੇ ਲੁਧਿਆਣੇ ਦੇ ਵਿੱਚ ਆਪਾਂ ਲੁਧਿਆਣੇ ਤੋਂ ਬਾਹਰ ਬਾਹਰ ਆ ਗਏ ਹਾਂ। ਖੁੱਲ੍ਹਾ ਤਾਂ ਹੈ, ਜਾਂਦੇ ਹਾਂ, ਦੇਖਦੇ ਹਾਂ, ਪੁੱਛਦੇ ਹਾਂ। ਹੋ ਗਿਆ ਫੁੱਲ? ਕਿੰਨੇ ਦਾ ਪਿਆ? ਬਾਰਾਂ ਸੌ ਵੀਹ ਦੇ ਤਾ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਬਲੌਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਤੇ ਸਵੇਰੇ ਆਪਾਂ ਚਾਰ ਵਜੇ ਚਾਲੇ ਪਾਤੇ ਸੀ ਮੋਗਾ ਤੋਂ, ਤੇ ਮੋਗੇ ਤੋਂ ਚਾਲੇ ਪਾ ਕੇ ਆਪਾਂ ਪੰਜਾਬ ਕੱਢ ਚੁੱਕੇ ਹਾਂ ਤੇ ਲਗਭਗ ਆਪਾਂ ਦੋ ਸੌ ਕਿਲੋਮੀਟਰ ਅਪਰੋਕਸ ਕੱਢ ਚੁੱਕੇ ਹਾਂ। ਤੇ ਸੁੰਦਰ ਨਗਰ ਆਪਣਾ ਪਿਆ ਵਾ ਇੱਥੋਂ ਮਤਲਬ ਤੀਹ ਚਾਲੀ ਕਿਲੋਮੀਟਰ ਪਿਆ, ਤੇ ਲਾ ਲਓ ਹਿਸਾਬ ਤੁਸੀਂ ਮਨਾਲੀ ਇੱਕ ਸੌ ਸੱਤਰ ਕਿਲੋਮੀਟਰ ਪਿਆ। ਉਸ ਤੋਂ ਪਹਿਲਾਂ ਇੱਕ ਨਾ ਆਪਣਾ ਹੁੰਦਾ ਸਤਲੁਜ ਦਰਿਆ, ਉਹਦੇ ਕੰਢੇ ਤੇ ਇੱਕ ਢਾਬਾ ਵਾ, ਠੀਕ ਹੈ ਜੀ। ਆਹ ਢਾਬਾ, ਇੱਥੇ ਬਾਈਕ ਲਾਈ ਆ, ਉਹ ਆਪਣਾ ਪਰਾਂਠੇ ਆ ਆ ਗਿਆ ਵੀਰੇ, ਆ ਗਿਆ। ਉਹ ਪਰਾਂਠੇ ਆਏ ਆ, ਉਹ ਪਰਾਂਠੇ ਖਾਂਦੇ ਆ ਤੇ ਗਾਂਹ ਵੱਧਦੇ ਆ। ਜਿਹੜੀ ਗੱਲ ਹੁਣ ਪਰਾਂਠਾ ਆ ਚੁੱਕਾ ਗਰਮਾ ਗਰਮ, ਉਹ ਖਾਣਾ, ਉਸ ਤੋਂ ਬਾਅਦ ਤੁਹਾਨੂੰ ਗੱਲ ਦੱਸਦਾ ਮੈਂ ਅਗਲੀ। ਪਰਾਂਠਾ ਆਪਾਂ ਖਾ ਲਿਆ ਜੀ ਤੇ ਨਾਲ ਚਾਹ ਪੀ ਲਈ ਸੀ, ਤੇ ਚਾਹ ਦਾ ਦੋ ਵਾਰੀ ਹੋ ਗਿਆ ਕੱਪ, ਤੇ ਪਰਾਂਠਾ ਨਹੀਂ ਇੰਨਾ ਵਧੀਆ ਬਣਿਆ, ਅੱਧਾ ਵਿੱਚ ਹੀ ਛੱਡਤਾ। ਤੇ ਲੋਕੇਸ਼ਨ ਬਹੁਤ ਸੋਹਣੀ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰੀਏ। ਡਰੋਨ ਸ਼ਾਟ ਲਿੱਤੇ ਬਹੁਤ ਸੋਹਣੇ, ਤੁਹਾਨੂੰ ਇੰਜੋਏ ਵੀ ਕਰਾਵਾਂਗੇ। ਡਰੋਨ ਸ਼ਾਟ ਬਹੁਤ ਵਧੀਆ ਬਣੇ ਆ। ਤੇ ਗੱਲ ਰਹਿ ਗਈ ਸੀ ਵਿੱਚ ਆਪਣੀ, ਆਪਾਂ ਚੱਲ ਪਏ ਸੀ ਸਵੇਰ ਚਾਰ ਵਜੇ ਤੇ ਹੁਣ ਪਹੁੰਚ ਚੁੱਕੇ ਹਾਂ ਆਪਾਂ ਸੁੰਦਰ ਨਗਰ ਦੇ ਪਿੱਛੇ। ਇੱਕ ਸੌ ਸੱਤਰ ਕਿਲੋਮੀਟਰ ਆਪਣਾ ਮਨਾਲੀ ਪਿਆ ਵਾ।
ਮਨਾਲੀ ਆਪਾਂ ਕ੍ਰੋਸ ਕਰਕੇ ਆਪਾਂ ਅੱਗੇ ਵਧਣਾ ਦਾਰਚਾ ਲਈ, ਤੇ ਟੂਰ ਆਪਣਾ ਹੈਗਾ ਐਕਤੀ ਲੇਹ ਲਦਾਖ ਦਾ। ਤੁਸੀਂ ਸੋਚੋਗੇ ਲੇਹ ਲਦਾਖ ਕੀਤਾ ਤਾਂ ਹੋਇਆ, ਆਪਣਾ ਸਾਈਕਲ ਤੇ ਕੀਤਾ ਸੀ ਉਦੋਂ ਲੇਹ ਲਦਾਖ, ਤੇ ਕੀਤਾ ਵੀ ਆਪਣਾ ਉਹੀ ਜਿਹੜੇ ਆਮ ਰੂਟ ਜਿਹੜੇ ਕਰਦੇ ਆ, ਪਰ ਆਹ ਲੇਹ ਲਦਾਖ ਜਿਹੜਾ ਆਪਾਂ ਕਰਾਂਗੇ ਇਹ ਡਿਫਰੈਂਟ ਕਰਾਂਗੇ ਕਿ ਉਹ ਥਾਵਾਂ ਤੇ ਜਾਵਾਂਗੇ ਜਿੱਥੇ ਬਹੁਤ ਘੱਟ ਲੋਕ ਜਾਂਦੇ ਆ ਤੇ ਬਹੁਤ ਘੱਟ ਐਕਸਪਲੋਰ ਕਰਦੇ ਨੇ। ਤੇ ਬਹੁਤ ਇੰਟਰਸਟਿੰਗ ਰਹੂਗਾ ਇਹ ਇਹ ਆਪਣਾ ਸਫ਼ਰਨਾਮਾ, ਤੇ ਤੁਹਾਡੇ ਨਾਲ ਸਾਂਝਾ ਕਰਾਂਗੇ, ਇਕੱਲੀ ਇਕੱਲੀ ਚੀਜ਼ ਦੱਸਾਂਗੇ ਤੇ ਕਿੰਨੀ ਹਾਈਟ ਤੇ ਪਹੁੰਚੇ, ਕਿੱਥੇ ਰਹੇ ਆ, ਕਿੰਨੇ ਪੈਸੇ ਲੱਗੇ ਆ, ਕਿੰਨਾ ਪੈਟਰੋਲ ਲੱਗਿਆ, ਸਾਰੀਆਂ ਗੱਲਾਂ, ਸਾਰੀ ਇਨਫੋਰਮੇਸ਼ਨ ਤੁਹਾਨੂੰ ਇਸ ਵਲੌਗ ਵਿੱਚ ਆਪਾਂ ਸਾਂਝੀਆਂ ਕਰਾਂਗੇ। ਤੇ ਟਾਈਮ ਕਾਫੀ ਹੋ ਚੁੱਕਾ, ਹੁਣ ਆਪਾਂ ਵਧਦੇ ਹਾਂ ਆਪਣੇ ਅਗਲੇ ਪੈਡੇ ਲਈ ਤੇ ਗਾਂਹ ਜਾ ਕੇ ਤੁਹਾਨੂੰ ਨਾਲ ਕਰਦੇ ਹਾਂ ਗੱਲਬਾਤ ਸਾਂਝੀ।
ישמח חתני בקהל אמוני, יישא ברכה מעץ אמוני. ישמח חתני בקהל אמוני, יישא ברכה.
ਪਾਤੇ ਆਪਾਂ ਚਾਲੇ ਜੀ, ਤੇ ਉਨੱਤੀ ਦੀ ਐਵਰੇਜ ਕੱਢ ਰਿਹਾ ਹੱਦ ਤੱਕ ਬਾਈਕ ਆਪਣੀ। ਪਹਿਲਾਂ ਤਾਂ ਜਮੇ ਕਰਤਾ ਜੀ, ਪੱਚੀ ਦੀ ਐਵਰੇਜ ਕਰਤੀ, ਤੇ ਜਦੋਂ ਮੈਂ ਥੋੜ੍ਹਾ ਜਿਹਾ ਸਲੋ ਚਲਾਇਆ ਫਿਰ ਹੁਣ ਉਨੱਤੀ ਦੀ ਕਰ ਰਿਹਾ ਸ਼ੋ ਐਵਰੇਜ। ਬਸ ਆਪਣਾ ਪੈਡਾ ਕੱਢੀ ਜਾਣਾ ਆਪਾਂ, ਖਿੱਚਣਾ ਥੋੜ੍ਹਾ ਜਿਹਾ ਕੰਮ, ਕਿਉਂਕਿ ਆਪਾਂ ਜਿਹੜਾ ਮਨਾਲੀ ਵਾਲਾ ਪਾਸਾ ਨਹੀਂ ਦੇਖਣਾ ਆਪਣਾ, ਬਹੁਤ ਮਤਲਬ ਕਿ ਦਿਲ ਨਹੀਂ ਕਰਦਾ ਘੁੰਮਣ ਦਾ ਮਨਾਲੀ। ਆ ਮਨਾਲੀ ਤੋਂ ਅੱਗੇ ਜਾਵਾਂ, ਕਿਉਂਕਿ ਹਰੇਕ ਟੂਰਿਸਟ ਜਿਹੜਾ ਵੀ ਜਾਂਦਾ ਉਹ ਸਾਰੇ ਮਨਾਲੀ ਮਨਾਲੀ ਜਾਂਦੇ ਆ। ਆਪਾਂ ਮਨਾਲੀ ਤੋਂ ਅਗਲੇ ਪਾਸੇ ਦੇਖਣਾ, ਇੱਕ ਸੌ ਛਿਆਹਠ ਕਿਲੋਮੀਟਰ ਪਿਆ ਮਨਾਲੀ, ਤੇ ਮਨਾਲੀ ਤੋਂ ਪਾਰ ਕਰਕੇ ਰੁਕਣਾ ਪਿਆ ਤਾਂ ਆਪਾਂ ਕੋਸ਼ਿਸ਼ ਤਾਂ ਇਹੀ ਹੈ ਡਾਰਚਾ ਜਿਸਪਾ ਤੱਕ ਪੁੱਜੀਏ, ਤੇ ਜੇ ਆਪਣਾ ਸਬੱਬ ਜੇ ਆਪਾਂ ਟਾਈਮ ਨਾਲ ਪੁੱਜ ਗਏ ਫਿਰ ਆਪਾਂ ਅੱਗੇ ਵੀ ਜਾ ਸਕਦੇ ਹਾਂ। ਤੇ ਟੂਰ ਬਹੁਤ ਜ਼ਬਰਦਸਤ ਹੋਊਗਾ, ਬਹੁਤ ਜ਼ਬਰਦਸਤ ਹੋਊਗਾ। ਜਿਹੜੀ ਚੀਜ਼ਾਂ ਆਪਾਂ ਸੋਚੀਆਂ ਜੇ ਉਸ ਤਰੀਕੇ ਨਾਲ ਇੰਪਲੀਮੈਂਟ ਹੋ ਗਈਆਂ ਤਾਂ ਮੈਂ ਕਿਹਾ ਐਂਡ ਬਣ ਜੂ ਪੂਰੀ ਗੱਲਬਾਤ। ਤੇ ਇਹੋ ਜਿਹੀ ਗੱਲ ਹੈ ਕਿ ਇੱਕ ਤਾਂ ਚੱਲੇ ਆਪਾਂ ਆਫ ਸੀਜ਼ਨ ਦੇ ਵਿੱਚ, ਕਿ ਜਦੋਂ ਕੋਈ ਵੀ ਨਹੀਂ ਜਾਂਦਾ ਆਪਾਂ ਉਦੋਂ ਜਾ ਰਹੇ ਹਾਂ। ਤੇ ਦੂ- ਦੂਜੀ ਗੱਲ ਇਹ ਹੈ ਕਿ ਉੱਥੇ ਸਨੋ ਹੋਣ ਦੇ ਚਾਂਸ ਜ਼ਿਆਦਾ ਵਾ, ਫਸ ਵੀ ਸਕਦੇ ਹਾਂ ਆਪਾਂ ਜੇ ਗਏ ਤਾਂ, ਕਿਉਂਕਿ ਜਿਹੜਾ ਬੰਦਾ ਇੱਥੇ ਜਾਂਦਾ ਵਾ ਇਸ ਟਾਈਮ ਤਾਂ ਜਮਾਂ ਹੀ ਨਹੀਂ ਜਾਂਦਾ। ਸੋ ਜਿਹੜਾ ਜਿਹੜਾ ਜਾਂਦਾ ਉਹ ਜਾਂਦਾ ਜ- ਜੰਮੂ ਵਾਲੀ ਸਾਈਡ ਤੋਂ, ਜੰਮੂ ਤੋਂ ਜਿਹੜੇ ਪਾਸ ਚਾਰ ਪੰਜ ਹੈਗੇ ਆ ਉਹ ਕਰਕੇ ਲੇਹ ਦਾ ਘੁੰਮ ਕੇ ਵਾਪਸ ਹੀ ਜੰਮੂ ਰਾਹੀਂ ਵਾਪਸ ਉੱਧਰੋਂ ਜੰਮੂ ਵਾਲੇ ਪਾਸੇ ਚਲੇ ਜਾਂਦਾ ਵਾਪਸ। ਤੇ ਇੱਧਰਲੀ ਸਾਈਡ ਮਨਾਲੀ ਵਾਲੀ ਸਾਈਡ ਬਹੁਤ ਟਾਵਾਂ ਟੱਲਾ ਹੀ ਜਾਂਦਾ, ਜਿੱਦਾਂ ਜਿਹੜਾ ਐਡਵੈਂਚਰ ਕਰਨ ਦਾ ਸ਼ੌਕੀਨ ਰੱਖਦਾ ਉਹੀ ਜਾ ਸਕਦਾ ਵਾ। ਤੇ ਦਾਸ ਵੀ ਥੋੜ੍ਹਾ ਜਿਹਾ ਸ਼ੌਕੀਨ ਆ ਐਡਵੈਂਚਰ ਕਰਨ ਦੇ। ਹੁਣ ਆਪਾਂ ਚੱਲੇ ਹਾਂ, ਬਾਕੀ ਵਾਹਿਗੁਰੂ ਜੀ ਭਲੇ ਕਰਨ, ਤੇ ਬਾਕੀ ਤੁਹਾਡਾ ਵੀ ਪਿਆਰ ਚਾਹੀਦਾ, ਤੁਹਾਡਾ ਵੀ ਸਾਥ ਚਾਹੀਦਾ ਵਾ, ਜਿਹਦੇ ਨਾਲ ਮੋਟੀਵੇਸ਼ਨ ਮੈਨੂੰ ਮਿਲਦੀ ਹੈ।
ਤੇ ਟੂਰ ਵਧੀਆ ਰਹੂਗਾ, ਕੰਟੀਨਿਊ ਕਰੂੰਗਾ। ਤੁਸੀਂ ਵੀ ਸਪੋਰਟ ਕਰਿਓ ਤੇ ਕਮੈਂਟ ਕਰਿਓ ਵਧੀਆ ਵਧੀਆ ਜੇ ਜੇ ਕੋਈ ਕਮੀ ਪੇਸ਼ੀ ਹੈ ਤਾਂ ਉਹਦਾ ਵੀ ਕਮੈਂਟ ਕਰਕੇ ਦੱਸਿਓ, ਤੇ ਹੋ ਸਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਦਿਓ। ਉਹਦੇ ਨਾਲ ਕੀ ਹੁੰਦਾ ਕਿ ਜਿਹੜੇ ਅਕਾਊਂਟ ਦੀ ਰੀਚ ਵੱਧਦੀ ਆ। ਗੱਡੀ ਫਸ ਗਈ ਆ ਤੇ ਰਸਤਾ ਸਿੰਗਲ ਹੀ ਆ ਇੱਥੇ। ਇਹ ਆ ਕਿ ਜਦੋਂ ਆਪਾਂ ਲੰਘਦੇ ਆ ਮੰਡੀ ਵੱਲ ਨੂੰ ਬ੍ਰਿਜਾਂ ਦੇ ਵਿੱਚੋਂ, ਇੱਕ ਬ੍ਰਿਜ ਜਾਂ ਦੋ ਬ੍ਰਿਜ ਬੰਦ ਕੀਤੇ ਹੋਏ ਆ ਇਹਨਾਂ ਨੇ, ਤੇ ਇੱਧਰੋਂ ਛੋ ਮਤਲਬ ਕਿ ਬ੍ਰਿਜ ਤੋਂ ਕੋਲ ਹੀ ਕੱਟ ਜਿਹਾ ਬਣਾਇਆ ਹੋਇਆ ਲੰਘਣ ਵਾਸਤੇ, ਕੱਚਾ ਰੋਡ ਆਹ ਦਿੱਤਾ। ਤੇ ਰਸਤਾ ਇੰਨਾ ਕੁ ਹੀ ਆ ਕਿ ਜਿੱਥੇ ਇੱਕ ਟਾਈਮ ਇੱਕ ਗੱਡੀ ਲੰਘ ਸਕਦੀ ਹੈ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੱਡੀ ਫਸ ਗਈ ਹੈ, ਤੇ ਆਹ ਬਈ ਆਪਾਂ ਨੂੰ ਵੇਖੀ ਜਾਂਦੇ ਆ, ਕਰੀ ਕੀ ਜਾਂਦਾ ਇਹ। ਉਹ ਵੇਖੋ ਗੱਡੀ ਕਿਵੇਂ ਖਹਿ ਖਹਿ ਕੇ ਲੰਘਦੀ ਪਈ ਆ ਪਿੱਛੋਂ ਪਹਾੜਿਆਂ ਨਾਲ। ਚਲੋ ਆਪਾਂ ਪਹੁੰਚ ਚੁੱਕੇ ਹਾਂ ਮੰਡੀ ਜੀ। ਮੰਡੀ ਦੇ ਵਿੱਚ ਆਪਾਂ ਇਸ ਟਾਈਮ ਉੱਥੇ ਖੜ੍ਹੇ ਹਾਂ ਜਿੱਥੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਜੀ, ਤੇ ਗੁਰਦੁਆਰਾ ਦਾ ਨਾਮ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਤੇ ਗੁਰਦੁਆਰੇ ਦੇ ਜਿਹੜੀ ਵਿਸਤਾਰਕ ਹਿਸਟਰੀ ਆ ਉਹਦੀ ਮੈਂ ਤੁਹਾਨੂੰ ਆਪਣੇ YouTube channel ਦੇ ਵਿੱਚ ਪਾਈ ਹੋਈ, ਜਦੋਂ ਮੈਂ ਸਾਈਕਲ ਰਾਈਡ ਕਰਨ ਗਿਆ ਸੀ ਲੇਹ ਲਦਾਖ ਦੀ। ਤੇ ਵੈਸੇ ਮੈਂ ਮੋਟਾ ਮੋਟਾ ਤੁਹਾਨੂੰ ਦੱਸ ਦਿੰਦਾ ਜੀ, ਇੱਥੇ ਗੁਰੂ ਸਾਹਿਬਾਂ ਦੇ ਜਿਹੜੇ ਚਿੰਨ੍ਹ ਪਏ ਆ ਤੇ ਗੁਰੂ ਸਾਹਿਬ ਇੱਥੇ ਰਹੇ ਵੀ ਆ, ਤੇ ਇਹ 'ਚ ਇਹਦੇ 'ਚ ਧਰਤੀ ਨੂੰ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਹੈ। ਬਹੁਤ ਹੀ ਇਤਿਹਾਸਿਕ ਗੁਰਦੁਆਰਾ, ਤੇ ਅੰਦਰ ਰਹਿਣ ਦਾ ਵੀ ਪ੍ਰਬੰਧ ਪੂਰਾ, ਤੇ ਲੰਗਰ ਵੀ ਚੌਵੀ ਘੰਟੇ ਚੱਲਦਾ ਵਾ। ਜੇ ਕੋਈ ਮਾਈ ਭਾਈ ਇੱਧਰ ਆਉਂਦਾ ਤਾਂ ਕਿਰਪਾ ਕਰਕੇ ਇੱਥੇ ਦਰਸ਼ਨ ਜ਼ਰੂਰ ਕਰਨ ਜੀ। ਮੰਡੀ ਤੋਂ ਜਦੋਂ ਆਪਾਂ ਬਾਹਰ ਨਿਕਲਦੇ ਆ ਨਾ, ਆਹ ਰੋਡ ਸਭ ਤੋਂ ਖਤਰਨਾਕ ਰੋਡ ਮੰਨਿਆ ਜਾਂਦਾ ਹੈ। ਪਰ ਇੱਥੇ ਮਤਲਬ ਕਿ ਖੁਦਾਈ ਚੱਲਦੀ ਰਹਿੰਦੀ ਹੈ, ਲੈਂਡ ਸਲਾਈਡਿੰਗ ਹੁੰਦੀ ਰਹਿੰਦੀ ਹੈ, ਰੋੜੀਦਾਰ ਪਹਾੜ ਆ ਸਾਰੇ, ਤੁਸੀਂ ਦੇਖ ਸਕਦੇ ਹੋ। ਤੇ ਪਿੱਛੇ ਹੁਣ ਜਿਵੇਂ ਚੱਲ ਰਹੀ ਸੀ ਜੇ ਸੀ ਬੀ ਚੱਲ ਰਹੀ ਸੀ ਤਾਂ ਸੱਟ ਰਹੀ ਸੀ ਥੱਲੇ ਮਿੱਟੀ ਨੂੰ, ਪੱਟੀ ਜਾਂਦੇ ਆ ਇਹਨੂੰ, ਜਿਹਦੇ ਕਰਕੇ ਪਹਾੜ ਇਹ ਕੱਚੇ ਆ। ਤੇ ਜਦੋਂ ਵੀ ਇਹ ਮੀਂਹ ਮੂੰਹ ਪੈਂਦਾ ਤੇ ਤੇ ਲੈਂਡ ਸਲਾਈਡਿੰਗ ਹੋਣ ਦੇ ਬਹੁਤ ਚਾਂਸ ਬਣ ਜਾਂਦੇ ਆ। ਦੇਖੋ ਜੀ, ਆਹ ਦੇਖੋ ਕਿਵੇਂ ਢੇਰ ਲੱਗਾ ਪਿਆ ਮਿੱਟੀ ਦਾ। ਤੇ ਦੋ ਤਿੰਨ ਵਾਰੀ ਦੇਖਿਆ ਚਾਂਸ ਕਿ ਰੋੜੀਆਂ ਡਿੱਗਦੀਆਂ ਪਈਆਂ ਸੀ ਉੱਤੋਂ ਥੱਲੇ, ਤੇ ਜਿਹੜੇ ਇੱਥੇ ਦੇ ਹੁੰਦੇ ਬੀ ਆਰ ਓ ਦੇ ਜਿਹੜੇ ਲੱਗੇ ਹੁੰਦੇ ਆਪਣੇ ਕਰਮਚਾਰੀ, ਉਹਨਾਂ ਨੇ ਰੋਕ ਲਿਆ ਆਪਾਂ ਨੂੰ ਤੇ ਅੱਗੇ ਨਹੀਂ ਜਾਣ ਦਿੱਤਾ। ਚਲੋ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦੀ ਹਾਂ ਕਿ ਕਦੇ ਵੀ ਇੱਧਰਲੇ ਪਾਸੇ ਆਉਣਾ ਤੇ ਆਹ ਰੋਡ ਨੂੰ ਪੈਚ ਨੂੰ ਧਿਆਨ ਨਾਲ ਦੇਖ ਕੇ ਲੰਘਣਾ ਵਾ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਕੁੱਲੂ, ਸੇਬਾਂ ਦੇ ਸ਼ਹਿਰ, ਤੇ ਕਿੰਨਾ ਖੂਬਸੂਰਤ ਹੈ ਕੁੱਲੂ। ਮੇਰੇ ਖੱਬੇ ਹੱਥ ਜਿਹੜਾ ਤੁਸੀਂ ਦੇਖ ਰਹੇ ਹੋ ਕੁੱਲੂ ਸ਼ਹਿਰ ਆ ਸਾਰਾ ਇਹ, ਠੀਕ ਹੈ ਜੀ। ਤੇ ਬਿਆਸ ਨਦੀ ਦੇ ਕੰਢੇ ਤੇ ਬਣਿਆ ਹੋਇਆ ਵਾ। ਬਿਆਸ ਨਦੀ ਜਿਵੇਂ ਤੁਸੀਂ ਜਾਣਦੇ ਹੋ ਕਿ ਰੋਹਤਾਂਗ ਦਰਿਆ ਦੇ ਵਿੱਚੋਂ ਲੰਘਦੀ ਹੈ। ਜਦੋਂ ਬਿਆਸ ਨਦੀ ਆਪਣੀ ਆਈ ਤੇ ਆਉਂਦੀ ਹੈ ਨਾ, ਤਾਂ ਸਾਰੀ ਤਹਿਸ ਮਹਿਸ ਕਰ ਜਾਂਦਾ ਮਨਾਲੀ ਤੇ ਕੁੱਲੂ ਨੂੰ। ਹੁਣ ਹਾਲ ਦੀ ਘੜੀ ਤਾਂ ਸ਼ਾਂਤ ਹੈ ਤੇ ਕੋਈ ਇਹੋ ਜਿਹੀ ਗੱਲਬਾਤ ਆਪਾਂ ਨੂੰ ਸੁਣਨ ਨੂੰ ਨਹੀਂ ਮਿਲੀ। ਬਾਕੀ ਤੁਸੀਂ ਜਾਣਦੇ ਹੋ ਕਿ ਜਿਹੜਾ ਕੁੱਲੂ ਹੈਗਾ ਵਾ ਇਹ ਜ਼ਿਲ੍ਹਾ ਵਾ ਤੇ ਮਨਾਲੀ ਜਿਹੜਾ ਹੈਗਾ ਉਹਦੀ ਤਹਿਸੀਲ ਹੈ, ਠੀਕ ਹੈ ਜੀ। ਮਨਾਲੀ ਤਹਿਸੀਲ ਕਹਿ ਸਕਦੇ ਕੁੱਲੂ ਜ਼ਿਲ੍ਹੇ ਦੀ, ਤੇ ਇਸ ਕਰਕੇ ਕੁੱਲੂ ਮਨਾਲੀ ਨਾਮ ਨਾਲ ਜਾਣਿਆ ਜਾਂਦਾ। ਬਟ ਕਈ ਕਹਿੰਦੇ ਹੋਣਗੇ ਕਿ ਮਨਾਲੀ ਜਿਹੜਾ ਪੱਕ ਜ਼ਿਲ੍ਹਾ ਹੋਊਗਾ, ਬਟ ਨਹੀਂ, ਮਨਾਲੀ ਤਹਿਸੀਲ ਹੈ ਤੇ ਕੁੱਲੂ ਜ਼ਿਲ੍ਹਾ ਵਾ। ਬਾਕੀ ਸ਼ਹਿਰ ਵੀ ਬਹੁਤ ਵੱਡਾ ਬਈ ਇਹ ਕੁੱਲੂ। ਉਹ ਦੇਖੋ ਪਹਾੜ ਦੀਆਂ ਚੋਟੀਆਂ ਤੇ ਕਿਵੇਂ ਘਰ ਬਣੇ ਹੋਏ ਆ। ਜ਼ੂਮ ਹੁੰਦਾ ਤਾਂ ਬੜਾ ਵਧੀਆ ਲੱਗਣਾ ਸੀਗਾ। ਇੱਥੋਂ ਆਪਣਾ ਲਗਭਗ ਮਤਲਬ ਤੀਹ ਪੈਂਤੀ ਕਿਲੋਮੀਟਰ ਰਹਿ ਜਾਣਾ ਵਾ ਮਨਾਲੀ। ਉੱਥੇ ਜਾ ਕੇ ਇੱਕ ਦੋ ਕੰਮ ਆਪਣੇ ਹੈਗੇ ਆ। ਇੱਕ ਤਾਂ ਆਪਾਂ ਕਰਨਾ ਵਾ ਆਪਣਾ ਬਾਈਕ ਦਾ ਹੈਂਡਲ ਥੋੜ੍ਹਾ ਜਿਹਾ ਹੈਗਾ ਟੇਢਾ, ਉਹ ਦੇਖ ਦਿਖਾਉਣਾ ਵਾ। ਅਤੇ ਉੱਥੋਂ ਮਤਲਬ ਕਿ ਬਾਈਕ ਦੇ ਕੱਪੜਾ ਕੁਪੜਾ ਮਾਰਨ ਵਾਸਤੇ ਨਾ ਲੈਣਾ ਵਾ, ਮੇਰੇ ਕੋਲ ਰਹਿ ਗਿਆ ਲੱਗਦਾ, ਇੱਕ ਹੈਗਾ, ਇੱਕ ਹੋਰ ਚਾਹੀਦਾ ਆਪਾਂ ਨੂੰ, ਉਹ ਆਪਾਂ ਪੁੱਛ ਲਾਂਗੇ ਉੱਥੇ। ਬਾਕੀ ਏਅਰ ਪੰਪ ਦੀ ਆਪਾਂ ਨੂੰ ਲੋੜ ਹੈ, ਉਹ ਆਪਾਂ ਕੈਰੀ ਨਹੀਂ ਕਰ ਪਾਏ ਕਿਸੇ ਕਾਰਨ, ਉਹ ਵੀ ਆਪਾਂ ਉੱਥੇ ਟਰਾਈ ਮਾਰਾਂਗੇ ਜੇ ਮਿਲ ਜਾਣ ਤਾਂ। ਇੱਥੋਂ ਤੁਸੀਂ ਦੇਖ ਸਕਦੇ ਹੋ ਮਨਾਲੀ ਚਾਲੀ ਹੈ, ਲੇਹ ਚਾਰ ਸੌ ਛਿਆਹਠ ਆ ਤੇ ਕਲੋਂਗ ਹੈਗਾ ਕਲਾਂਗ ਹੈਗਾ ਇੱਕ ਸੌ ਦਸ। ਚਲੋ ਵੱਧਦੇ ਆਪਾਂ ਅਗਲੇ ਪੈਡੇ ਲਈ ਆਪਣੇ। ਇਹ ਗ੍ਰੀਨ ਟੈਕਸ ਕੱਟਦੇ ਆ ਇੱਥੋਂ ਐਂਟਰੈਂਸ ਤੇ।
बाकी आगे जा रहे हो, होटल वगैरह लेना है मनाली?
नहीं नहीं, आगे आगे जाना भाई।
आगे ही जाना है।
मुझे कोई है आगे काम करने वाले बाइक पर?
हाँ, काम करने वाले मिल जाएंगे आपको।
हाँ
मॉल रोड क्रॉस करके तिब्बती कॉलोनी है बाहर सामने, तिब्बती कॉलोनी रोहतांग वाले रोड में, जैसे ब्रिज क्रॉस करके वहाँ से थोड़ा सा आगे जाना, वहाँ पे मिल जाएंगे आपको।
हाँ हाँ सारे मोटरसाइकिल वाले हैं, यहाँ नहीं मिलेंगे कोई?
मोटर यहाँ पे तो मुश्किल है भाई, इधर नहीं मिलेगा आपको, आगे ही मिलेगा आपको।
मुश्किल है। ਠੀਕ ਹੈ ਸਰ, thank you. ਸੌ ਰੁਪਇਆ ਲੈਂਦੇ ਇਹ ਇਹ ਗ੍ਰੀਨ ਟੈਕਸ ਲੈਂਦੇ ਆ। ਗ੍ਰੀਨ ਟੈਕਸ ਇਨ ਦਾ ਸੈਂਸ ਕਿ ਜਿਹੜੀ ਇੱਥੇ ਡਿਵੈਲਪਮੈਂਟ ਹੁੰਦੀ ਹੈ ਉਹਦੇ 'ਚ ਯੋਗਦਾਨ ਆਪਣਾ ਪਾਇਆ ਜਾਂਦਾ ਵਾ। ਜਿਹੜੇ ਟੂਰਿਸਟ ਆਉਂਦੇ ਆ ਬਾਹਰੋਂ, ਜਿਹੜੇ ਐਚ ਪੀ ਐਲ ਉਹਨਾਂ ਤਾਂ ਲੱਗਦੇ ਨਹੀਂ ਨਹੀਂ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਨੂੰ ਹੀ ਲਾਉਂਦੇ ਆ ਸਪੈਸ਼ਲ। ਇਹ ਆਹ ਵਾਲੀ ਸਾਈਡ ਤੋਂ ਇੱਧਰ ਤਾਂ ਜਾਂਦੀ ਮਨਾਲੀ ਨੂੰ, ਤੇ ਇੱਧਰ ਚਲੇ ਜਾਵਾਂਗੇ ਆਪਾਂ ਸ਼ੀਸ਼ੂ ਵੱਲ ਤੇ ਲੇਹ ਵੱਲ ਨਿਕਲ ਜਾਂਗੇ। ਤੇ ਹੁਣ ਇੱਥੇ ਦੇਖਾਂਗੇ ਕੋਈ ਬਾਈਕ ਵਾਲਾ ਮਿਲ ਜੇ ਤਾਂ, ਕਿਉਂਕਿ ਮਾਲ ਰੋਡ ਤਾਂ ਆਪਾਂ ਪਿੱਛੇ ਛੱਡ ਆਏ ਆ। ਇੱਥੇ ਬਾਈਕ ਵਾਲੇ ਜਿਹੜੇ ਰਿਪੇਅਰ ਰਿਪੂਰ ਕਰਨ ਵਾਲੇ ਮਿਲ ਜਾਣ ਤਾਂ ਵਧੀਆ, ਜਿਹੜਾ ਨੂੰ ਹੱਥ ਪਾ ਦੇ। ਹੈਂਡਲ ਹੀ ਆ ਮਾੜਾ ਜਿਹਾ, ਉਹ ਦੇਖ ਲਈਏ ਜੇ ਹੋ ਜੇ ਤਾਂ। ਬਾਕੀ ਰੈਂਟ ਤੇ ਦੇਣ ਵਾਲੇ ਤਾਂ ਬੜੇ ਹੈਗੇ ਇੱਥੇ, ਸਹੀ ਕਰਨ ਵਾਲੇ ਦੇਖਦੇ ਹੈਗੇ ਕਿ ਨਹੀਂ ਹੈਗੇ।
ਏਜੰਸੀ ਮਿਲ ਗਈ ਸੀ ਰਾਇਲ ਐਨਫੀਲਡ ਦੀ, ਮਨਾਲੀ ਦੇ ਵਿੱਚ ਹੈਗੀ ਆ। ਜਿੱਥੇ ਪਿੱਛੇ ਕਹਿ ਰਹੇ ਸੀ ਹੈ ਨਹੀਂ, ਪਰ ਇੱਕ ਦੁਕਾਨ ਕੋਲ ਆ ਕੇ ਰੁਕਿਆ ਸੀ, ਉਹਨੇ ਕਿਹਾ ਏਜੰਸੀ ਹੈਗੀ, ਥੋੜ੍ਹਾ ਜਿਹਾ ਉੱਪਰ ਜਾ ਕੇ ਚਲੇ ਜਾਓ। ਤੇ ਏਜੰਸੀ ਗਿਆ ਤੇ ਉਹਨਾਂ ਨੇ ਹੈਂਡਲ ਦੀ ਥੋੜ੍ਹੀ ਮੋਟੀ ਸੈਟਿੰਗ ਕਰਤੀ ਹੈ। ਕਹਿੰਦੇ ਇਹਦੇ 'ਚ ਨਾ ਇੱਕ ਕਿੱਟ ਪੈਣੀ ਹੈ, ਤੁਹਾਡੀ ਕਿੱਟ ਡਾਊਨ ਹੋ ਗਈ ਹੈ। ਮੈਂ ਕੋਈ ਗੱਲ ਨਹੀਂ, ਕਹਿੰਦੇ ਅਪਗ੍ਰੇਡ ਵਰਜਨ ਆ ਚੁੱਕਾ, ਤੁਸੀਂ ਉਹ ਪਵਾ ਲਓ, ਫਿਰ ਥੋੜ੍ਹਾ ਹੈਂਡਲ ਦੀ ਪ੍ਰੋਬਲਮ ਸਹੀ ਹੋ ਜਾਊਗੀ। ਤੇ ਹੈਂਡਲ ਦੀ ਪ੍ਰੋਬਲਮ ਵਾਕਈ ਹੈਗੀ ਆ ਵੀ ਇਹਦੇ 'ਚ। ਤੇ ਹੁਣ ਥੋੜ੍ਹਾ ਜਿਹਾ ਫਰਕ ਲੱਗ ਰਿਹਾ, ਥੋੜ੍ਹਾ ਜਿਹਾ ਹੈਂਡਲ ਉਹਨਾਂ ਨੇ ਤਾਂ ਚੱਕਤਾ। ਕਹਿੰਦੇ ਜੇ ਦਿੱਕਤ ਆਈ ਤਾਂ ਕਹਿੰਦੇ ਸ਼ਿਸ਼ੂ ਤੋਂ ਅੱਗੇ ਵੀ ਸੱਤ ਕਿਲੋਮੀਟਰ, ਸ਼ਿਸ਼ੂ ਤੋਂ, ਹਾਂ ਸ਼ਿਸ਼ੂ ਤੋਂ ਟਨਲ ਤੋਂ ਅੱਗੇ ਕਹਿ ਰਿਹਾ, ਟਨਲ ਤੋਂ ਸੱਤ ਕਿਲੋਮੀਟਰ ਅੱਗੇ ਜਾ ਕੇ ਨਾ ਅਟਲ ਟਨਲ ਤੋਂ ਬਾਅਦ ਇੱਕ ਏਜੰਸੀ ਹੋਰ ਆਊਗੀ ਰਾਇਲ ਐਨਫੀਲਡ ਦੀ। ਜੇ ਕਿਸੇ ਭਰਾ ਨੇ ਕਰਾਉਣੀ ਤਾਂ ਉੱਤੇ ਵੀ ਜਾ ਕੇ ਕੰਮ ਕਰਵਾ ਸਕਦਾ ਵਾ, ਜਦੋਂ ਮਨਾਲੀ ਵਾਲੀ ਸਾਈਡ ਜਾਂ ਤੁਸੀਂ ਲੇਹ ਵਾਲੇ ਪਾਸੇ ਜਾਂਦੇ ਹੋ ਤਾਂ। ਇਹਨੂੰ ਕਹਿੰਦੇ ਆ ਸਲੋਂਗ ਵੈਲੀ, ਠੀਕ ਹੈ ਜੀ। ਇੱਥੇ ਬੰਦੇ ਆਉਂਦੇ ਆ ਮਨਾਲੀ ਦੇ ਵਿੱਚ, ਮਨਾਲੀ ਤੋਂ ਬਾਅਦ ਇੱਧਰ ਆਉਂਦੇ ਆ ਇੱਥੇ ਐਡਵੈਂਚਰ ਕਰਨ। ਤੇ ਕਾਫੀ ਅੱਛੀ ਬਣੀ ਹੋਈ ਆ, ਪਰ ਇਹ ਆ ਕਿ ਖਰਚਾ ਬਹੁਤ ਪੈਂਦਾ ਇਹਦਾ, ਬਹੁਤ ਪੈਸੇ ਲੈਂਦੇ ਐਡਵੈਂਚਰ ਦੇ ਕਰਨ ਦੇ। Longest zip line at Solang Valley, ਕਿਆ ਬਾਤ ਹੈ। ਕਹਿੰਦੇ ਸਭ ਤੋਂ ਲੰਬੀ ਜਿਪ ਲਾਈਨ ਇਹਨਾਂ ਕੋਲੇ ਸਲੋਂਗ ਵੈਲੀ ਦੇ ਵਿੱਚ। ਤੇ ਰਾਈਡਰ ਜਾਂਦੇ ਹੋਏ ਧੂਮਾਂ ਪਾਉਂਦੇ ਹੋਏ। ਮਨਾਲੀ ਆਪਾਂ ਕੱਟਤਾ ਜੀ, ਉਹ ਦੱਸਣਾ ਰਹਿ ਗਿਆ, ਚਲੋ ਪਤਾ ਤਾਂ ਲੱਗ ਹੀ ਗਿਆ ਜਦੋਂ ਆਪਾਂ ਸਲੋਂਗ ਵੈਲੀ ਦੀ ਗੱਲ ਕਰ ਲਈ ਆ।
ישמח חתני בקהל אמוני, יישא ברכה.
ਆਪਾਂ ਪਹੁੰਚ ਚੁੱਕੇ ਹਾਂ ਅਟਲ ਟਨਲ ਜੀ। ਅਟਲ ਟਨਲ ਤੁਸੀਂ ਸਾਰੇ ਜਾਣਦੇ ਹੋ ਜੀ, ਜਿਹੜੀ ਕਿ ਦੋ ਹਜ਼ਾਰ ਦੋ ਹਜ਼ਾਰ ਦੇ ਸੰਨ ਦੇ ਵਿੱਚ ਇਹਦੀ ਉਦਘਾਟਨ ਕੀਤਾ ਗਿਆ ਸੀ ਅਟਲ ਬਿਹਾਰੀ ਵਾਜਪਾਈ ਵੱਲੋਂ ਜੀ। ਤੇ ਇਹ ਲਗਭਗ ਨੌ ਨੌ ਕਿਲੋਮੀਟਰ ਦੀ ਲੈਂਥ ਹੈਗੀ ਆ ਤੇ ਦਸ ਹਜ਼ਾਰ ਫੁੱਟ ਦੇ ਉੱਤੇ ਉਚਾਈ ਹੈ ਇਹਦੀ ਤੇ ਬਣੀ ਹੋਈ। ਇਹ ਮੰਨੀ ਜਾਂਦੀ ਹੈ ਕਿ ਵਰਲਡ ਦੀ ਸਭ ਤੋਂ ਹਾਈਐਸਟ ਟਨਲ ਹੈ। ਤੇ ਬਾਕੀ ਕਾਫੀ ਅੰਦਰ ਵਧੀਆ ਬਣੀ ਹੋਈ ਹੈ, ਲਾਈਟਿੰਗ ਦਾ ਅੱਛਾ ਪ੍ਰਬੰਧ ਆ, ਮੈਂ ਤੁਹਾਨੂੰ ਦਿਖਾਇਆ ਸੀਗਾ। ਤੇ ਸੜਕਾਂ ਵਗੈਰਾ ਵੀ ਵਧੀਆ ਬਣੀਆਂ ਹੋਈਆਂ ਨੇ। ਇਹ ਆਪਣਾ ਪੱਚੀ ਕਿਲੋਮੀਟਰ ਦਾ ਪੈਡਾ ਕਵਰ ਕਰਦੀ ਹੈ ਜਦੋਂ ਆਪਾਂ ਮਨਾਲੀ ਤੋਂ ਇੱਧਰਲੇ ਪਾਸੇ ਆਉਂਦੇ ਹਾਂ, ਅੱਛਾ ਲੇਹ ਵੱਲ ਜਾਂਦੇ ਹਾਂ ਤਾਂ। ਤੇ ਦੇਖ ਸਕਦੇ ਹੋ ਤੇ ਅੱਜ ਵੀ ਕਿੰਨੀ ਆਵਾਜਾਈ, ਜੇ ਇਹ ਟਨਲ ਨਾ ਹੁੰਦੀ ਤਾਂ ਬਹੁਤ ਦਿੱਕਤ ਆਉਂਦੀ ਹੈ ਟੂਰਿਸਟ ਟੂਰਿਸਟ ਨੂੰ ਲੰਘਣ ਲਈ। ਤੇ ਲੋਕੀ ਇੱਥੇ ਰੁਕਦੇ ਆ, ਤਸਵੀਰਕਾਰੀ ਕਰਦੇ ਆ। ਤੇ ਨਾਲ ਹੀ ਤੁਸੀਂ ਦੇਖਦੇ ਹੋ ਜਿਹੜੀ ਚਨਾਬ ਰਿਵਰ ਨਾਲ ਵਗਦੀ ਪਈ ਆ, ਇਹ ਗਾਂਹ ਜਾ ਰਹੀ ਹੈ ਲੇਹ ਵੱਲ ਨੂੰ। ਠੀਕ ਹੈ ਜੀ, ਹੁਣ ਆਪਾਂ ਆਪਦਾ ਪੈਡਾ ਕਰਦੇ ਹਾਂ, ਬਾਈਕ ਉਹ ਖੜੀ ਆ ਤੇ ਗਾਂਹ ਵੱਧਦੇ ਹਾਂ ਸ਼ੀਸ਼ੂ ਵੱਲ ਨੂੰ।
ਜਦੋਂ ਆਪਾਂ Atul tunnel ਨੂੰ ਪਾਰ ਕੀਤਾ ਜੀ, ਪਾਰ ਕਰਨ ਤੋਂ ਬਾਅਦ ਆ ਬ੍ਰਿਜ ਕ੍ਰੋਸ ਕੀਤਾ। ਇਹ ਬ੍ਰਿਜ ਦਾ ਨਾਮ ਹੈਗਾ chandra bridge. ਜਦੋਂ ਆਪਾਂ ਬ੍ਰਿਜ ਨੂੰ ਲੰਘਦੇ ਹਾਂ ਤੇ ਸੱਜੇ ਪਾਸੇ ਲਾ ਲਓ, ਮੇਰੇ ਹੁਣ ਅੰਦਰੋਂ ਖੱਬੇ ਪਾਸੇ ਜਾਂਦਾ ਪਿਆ ਵਾ ਆਪਣਾ ਲਾਹੌਲ ਸਪੀਤੀ ਨੂੰ ਰਸਤਾ ਤੇ ਸੱਜੇ ਪਾਸੇ ਜਾਂਦਾ Leh ਲਦਾਖ ਨੂੰ, ਠੀਕ ਹੈ ਜੀ। ਤੇ ਆਪਾਂ ਸੈਂਟਰ 'ਚ ਖੜ੍ਹੇ ਹਾਂ ਇਸ ਟਾਈਮ। ਇਹਨੂੰ ਪਾਰ ਕਰਨ ਤੋਂ ਬਾਅਦ ਹੁਣ ਆਪਾਂ Leh ਲਦਾਖ ਐਂਟਰ ਹੋਵਾਂਗੇ। ਆ ਜਾਓ ਬਾਈ, ਤੁਸੀਂ ਲੰਘ ਜਾਓ, ਗੱਡੀਆਂ ਬੜੀਆਂ ਆ ਗਈਆਂ, ਠੀਕ ਹੈ। ਤੇ ਹੁਣ ਅੱਗੇ ਇੱਕ ਗੱਲ ਹੋਰ ਦੱਸਣੀ ਸੀ ਕਿ ਜਿਹੜਾ ਇਹ chandra bridge ਬਣਿਆ, ਇਹ ਚਨਾਬ ਰਿਵਰ ਦੇ ਉੱਤੇ ਬਣਿਆ ਹੋਇਆ ਵਾ। ਤੇ ਚਨਾਬ ਰਿਵਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ Atul tunnel ਕੋਲੇ। ਹੁਣ ਆਪਾਂ ਆਪਣੇ ਬਾਈਕ ਚੱਕਦੇ ਹਾਂ ਤੇ ਚਾਲੇ ਪਾਉਂਦੇ ਹਾਂ। ਬਾਕੀ ਸਟਾਲਾਂ ਵਗੈਰਾ ਇੱਥੇ ਲੱਗੀਆਂ ਹੋਈਆਂ, ਜੇ ਕਿਸੇ ਨੇ ਖਾਣਾ ਪੀਣਾ ਤੇ ਰੁਕ ਕੇ ਤੇ ਖਾ ਪੀ ਸਕਦਾ ਵਾ। ਐਂਟਰੀ ਕਰਾਉਣੀ ਪੈਂਦੀ ਇੱਥੇ ਪਹਿਲਾਂ। ਤੇ ਮੈਂ ਕੈਮਰਾ ਬੰਦ ਹੀ ਕਰਨਾ ਯਾਰ। ਤੇ ਇਹਨਾਂ ਨੇ ਪੰਜਾਹ ਰੁਪਏ ਦੀ ਪਰਚੀ ਕੱਟੀ ਆ, ਇੱਕ ਪੰਜਾਹ ਰੁਪਏ ਦੀ ਪਰਚੀ ਕੱਟੀ ਆ, ਇਹ ਨਹੀਂ ਪਤਾ ਕਾਹਦੀ ਕੱਟੀ ਆ ਵੈਸੇ। ਇਹ ਵੀ ਗ੍ਰੀਨ ਟੈਕਸੀ ਹੋਊਗਾ ਕੋਈ। ਤੇ ਬਾਕੀ ਕੋਈ ਹੋਰ ਕੋਈ ਡਾਕੂਮੈਂਟ ਨਹੀਂ ਲਿੱਤਾ, ਇਕੱਲਾ ਗੱਡੀ ਦਾ ਜਿਵੇਂ ਕਿ ਬਾਈਕ ਦਾ ਨੰਬਰ ਨੋਟ ਕੀਤਾ ਵਾ, ਨਾਮ ਨਾ ਨਾਮ ਲਿਖਿਆ ਨਾ ਫੋਨ ਨੰਬਰ ਲਿੱਤਾ, ਇਕੱਲਾ ਨੰਬਰ ਨੋਟ ਕੀਤਾ ਇਕੱਲਾ ਬਸ। ਇੱਧਰ ਵੇਖੋ ਬਈ, ਕਹਿਣਾ ਤਾਂ ਨਹੀਂ ਚਾਹੀਦਾ, ਰਿਸਕ ਲੈ ਰਹੇ ਆ ਕਿ ਪਾਣੀ ਦਾ ਵਹਾਅ ਕਿਤੋਂ ਵੀ ਪਤਾ ਕਿਤੋਂ ਵੀ ਤੇਜ਼ ਹੋ ਕੇ ਉੱਪਰ ਆ ਸਕਦਾ ਵਾ। ਤੇ ਜਿਹੜੀ ਮਿੱਟੀ ਤੋਂ ਪਤਾ ਲੱਗਦਾ ਸੀ ਕਿ ਇੱਥੋਂ ਤੱਕ ਪਹਿਲਾਂ ਪਾਣੀ ਸੀਗਾ ਤੇ ਹੁਣ ਹੈ ਨਹੀਂ ਉਹ, ਪਰ ਰਿਸਕ ਲਿੱਤਾ ਇਹਨਾਂ ਨੇ, ਗਲਤ ਗੱਲ ਹੈ, ਲੈਣਾ ਨਹੀਂ ਚਾਹੀਦਾ ਇਹ ਚੀਜ਼ ਦਾ। ਜਿਹੜੀ ਸਿਟੀ ਦੇ ਵਿੱਚ ਆਪਾਂ ਹੈਗੇ ਇਸ ਟਾਈਮ, ਇਹਦਾ ਨਾਮ ਹੈਗਾ ਸ਼ੀਸ਼ੂ, ਠੀਕ ਹੈ ਜੀ। ਇਹ ਹਿਮਾਚਲ ਪ੍ਰਦੇਸ਼ ਦੇ ਹੀ ਪਾਰਟ ਹੈਗਾ ਸ਼ੀਸ਼ੂ। ਤੇ ਇਹਦੇ ਇੱਥੇ ਇੱਕ Sissu lake ਬਣੀ ਹੋਈ ਹੈ ਜਿਹਦੇ ਵਿੱਚ ਬੋਟਿੰਗ ਵਗੈਰਾ ਹੋ ਜਾਂਦੀ ਹੈ ਤੇ ਇੱਕ ਉਂਝ ਟੂਰਿਸਟ ਪੁਆਇੰਟ ਬਣਿਆ ਹੋਇਆ, ਲੋਕੀ ਆਉਂਦੇ ਆ ਉੱਥੇ ਆਪਦਾ ਐਡਵੈਂਚਰ ਕਰਦੇ ਆ, ਖਾਣ ਪੀਣ ਦਾ ਸਪੋਟ ਬਣਿਆ। ਇੱਕ ਹੈਗਾ ਵਾਟਰਫਾਲ, ਆਪਾਂ ਉੱਧਰਲੀ ਸਾਈਡ ਜਾਂਦੇ ਹਾਂ ਜਦ ਆਪਣਾ ਸਬੱਬ ਬਣਿਆ ਤਾਂ। ਤੇ ਮਤਲਬ ਕਿ ਪੀਸਫੁਲ ਪ੍ਰੋਪਰਟੀ ਹੈ ਜਮਾਂ ਵੀ, ਕਿ ਇੱਥੇ ਕੋਈ ਐ ਸੁੰਨ ਸਨਾਟਾ, ਪੂਰੀ ਸ਼ਾਂਤੀ ਮਿਲਦੀ ਮਨ ਨੂੰ। ਤੇ ਇੱਥੇ ਹੋਮ ਸਟੇ ਵਗੈਰਾ ਵੀ ਮਿਲ ਜਾਂਦੇ ਆ, ਹੋਟਲ ਵਗੈਰਾ ਵੀ ਹੈਗੇ ਆ ਤੇ ਆਪਦਾ ਖਾਣ ਪੀਣ ਦਾ ਸਮਾਨ ਵੀ ਇੱਥੇ ਵਧੀਆ ਮਿਲ ਜਾਂਦਾ ਵਾ। ਮਾਰਕੀਟ ਨਹੀਂ ਹੈਗੀ ਪੂਰੀ ਪ੍ਰੋਪਰ ਇੱਥੇ, ਪਰ ਹੈ ਮਾੜਾ ਮੋਟਾ ਹੈ ਸਮਾਨ ਮਿਲ ਜਾਂਦਾ ਵਾ। Don't be a Gama in the land of llama, ਠੀਕ ਹੈ ਜੀ। ਕਹਿੰਦੇ ਕੀ ਹੈ, ਲਾ ਗਾਮਾ ਨਾ ਬਣੋ ਲਾਮਾ ਦੇ ਲੈਂਡ ਦੇ ਵਿੱਚ। ਲੋ ਜੀ, ਆ ਗਿਆ ਉਹ ਪਾਰਟ ਜਿੱਥੋਂ ਆਪਾਂ ਮੁੜਦੇ ਹਾਂ ਥੱਲੇ ਲੇਕ ਵੱਲ ਨੂੰ। Sissu lake ਆ ਇੱਕ ਤੇ ਵਾਟਰਫਾਲ। ਵਾਟਰਫਾਲ ਪਤਾ ਨਹੀਂ ਚੱਲਦਾ ਹੋਊਗਾ ਨਹੀਂ, ਵੈਸੇ ਤਾਂ ਕਹਿੰਦੇ ਸਾਰੇ ਟਾਈਮ ਹੀ ਚੱਲਦਾ ਹੈ ਵਾਟਰਫਾਲ। ਇੱਥੇ ਕੁਝ ਖਾਣੇ ਪੀਣੇ ਵੀ ਜਾ ਕੇ, ਰਸ਼ ਬਹੁਤ ਹੋਣਾ ਇੱਥੇ ਕਿਉਂਕਿ ਲੋਕੀ ਬਹੁਤ ਆਉਂਦੇ ਇੱਥੇ। ਬੋਟਿੰਗ ਵਗੈਰਾ ਹੋ ਜਾਂਦੀ ਹੈ ਨਾ, ਬਾਕੀ ਜਿਪ ਲਾਈਨ ਹੈ, ਬਾਕੀ ਨਾਲ ਚਨਾਬ ਰਿਵਰ ਵਗਦੀ ਪਈ ਜਿਹਦਾ ਦ੍ਰਿਸ਼ ਹੀ ਵੱਖਰਾ ਵਾ।
ישמח חתני בקהל אמוני, יישא ברכה מעץ אמוני. ישמח חתני בקהל אמוני, יישא ברכה.
ਜਿਹੜਾ ਸ਼ਿਸ਼ੂ ਵਾਟਰਫਾਲ ਹੈ ਨਾ, ਇਹ ਚਨਾਬ ਰਿਵਰ ਤੇ ਬਣਿਆ ਹੋਇਆ ਵਾ, ਠੀਕ ਹੈ ਜੀ। ਇੱਥੋਂ ਆਉਂਦਾ ਇਹ ਵਾਟਰਫਾਲ, ਠੀਕ ਹੈ। ਇਹ ਡਿੱਗ ਕੇ ਇਹਦੇ ਵਿੱਚ ਮਿਲ ਜਾਂਦਾ ਵਾ ਤੇ ਇਹ ਟਰੈਕ ਬਣਦਾ ਵਾ ਇੱਕ ਕਿਲੋਮੀਟਰ ਦਾ। ਇਹ ਜਿਪ ਲਾਈਨ ਤੋਂ ਤੁਸੀਂ ਜਾ ਸਕਦੇ ਹੋ, ਦੂਜੀ ਸਾਈਡ ਨੂੰ ਕ੍ਰੋਸ ਕਰ ਸਕਦੇ ਹੋ। ਜਿਪ ਲਾਈਨ ਦਾ ਜਿਹੜਾ ਪ੍ਰਾਈਸ ਹੈਗਾ ਵਾ ਤਿੰਨ ਸੌ ਰੁਪਈਆ। ਤਿੰਨ ਸੌ ਰੁਪਏ 'ਚ ਉੱਧਰ ਲੈ ਕੇ ਜਾਣਾ, ਨਾਲ ਹੀ ਵਾਪਸ ਲੈ ਕੇ ਆਉਣਾ, ਉਹਨਾਂ ਦੀ ਇਹੀ ਆ। ਬਾਕੀ ਟਰੈਕ ਤੁਹਾਨੂੰ ਆਪ ਕਰਨਾ ਪੈਣਾ ਵਾ। ਥਾਂ ਥਾਂ ਤੇ ਥੋੜ੍ਹੇ ਕਾਊਂਟਰ ਬਣੇ ਹੋਏ ਟਿਕਟ ਵਾਲੇ, ਤੁਸੀਂ ਉਹਨਾਂ ਤੋਂ ਟਿਕਟ ਲੈ ਸਕਦੇ ਹੋ। ਤੇ ਦੂਜੀ ਸਾਈਡ 'ਤੇ ਤੁਸੀਂ ਕੈਂਪਿੰਗ ਵਗੈਰਾ ਵੀ ਕਰਨੀ ਹੋ, ਇੱਥੇ ਕੈਂਪਿੰਗ ਵਗੈਰਾ ਦਾ ਵੀ ਪ੍ਰਬੰਧ ਹੈਗਾ, ਉਹਦੇ ਪੈਸੇ ਵੱਖਰੇ ਲੱਗਣਗੇ। ਤੇ ਵਧੀਆ ਦ੍ਰਿਸ਼ ਹੈ, ਲੋਕ ਇੱਥੇ ਆਉਂਦੇ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਕਿਆ ਬਾਤ ਹੈ। ਉਹ ਜਾ ਰਹੀ ਲੜਕੀ ਇੱਕ, ਲੜਕਾ ਹੈ, ਲੜਕੀ ਨਹੀਂ ਹੈ, ਠੀਕ ਹੈ। ਘੈਂਟ ਆ ਚੀਜ਼ ਇਹ। ਮਤਲਬ ਕਿ ਜੇ ਟੂਰਿਸਟ ਇੱਥੇ ਆਉਂਦੇ ਆ ਐਡਵੈਂਚਰ ਕਰਨ ਆਹ ਚੀਜ਼ ਦਾ। ਆਪਾਂ ਪਹੁੰਚ ਚੁੱਕੇ ਹਾਂ ਸ਼ਿਸ਼ੂ ਦੀ ਲੇਕ ਕੋਲੇ, ਠੀਕ ਹੈ ਜੀ, ਜਿਹਦੀ ਇਹਦੀ ਐਲੀਵੇਸ਼ਨ ਹੈਗੀ ਹੈ ਤਿੰਨ ਹਜ਼ਾਰ ਬਾਰਾਂ ਮੀਟਰ ਤੇ, ਠੀਕ। ਇਹਦੀ ਐਲੀਵੇਸ਼ਨ ਮੈਂ ਦਿਖਾ ਵੀ ਦਿੰਦਾ, ਇੱਥੇ ਲਿਖੀ ਹੋਈ ਹੈ ਤਿੰਨ ਹਜ਼ਾਰ ਬਾਰਾਂ ਮੀਟਰ, ਠੀਕ ਹੈ ਜੀ। ਤੇ ਲੇਕ ਦੇ ਵਿੱਚ ਬੋ ਬੋਟਿੰਗ ਵਗੈਰਾ ਤੁਸੀਂ ਕਰ ਸਕਦੇ ਹੋ। ਲੇਕ ਦੇ ਵਿੱਚ ਤੁਸੀਂ ਬੋਟਿੰਗ ਵਗੈਰਾ ਕਰ ਸਕਦੇ ਹੋ, ਜਿਹਦੀ ਪ੍ਰਾਈਸਿੰਗ ਹੈਗੀ ਹੈ ਦੋ ਸੌ ਰੁਪਈਆ ਅਤੇ ਤਿੰਨ ਸੌ ਰੁਪਈਆ ਪਰ ਪਰਸਨ, ਜਾਂ ਪਰ ਮਤਲਬ ਕਿ ਜਿਹੜੀ ਬੋਟ ਤੁਸੀਂ ਅਕਵਾਇਰ ਕਰਨੀ ਆ ਉਸ ਹਿਸਾਬ ਨਾਲ ਹੈਗੀ ਆ। ਅਤੇ ਆਹ ਇੱਥੇ ਟਿਕਟ ਕਾਊਂਟਰ ਹੈ, ਤੁਸੀਂ ਆਪਣੀ ਟਿਕਟ ਕਰਾ ਕੇ ਬੋਟਿੰਗ ਵਗੈਰਾ ਕਰ ਸਕਦੇ ਹੋ। ਬਹੁਤ ਸੋਹਣੀ ਬਣੀ ਹੋਈ ਲੇਕ ਹੈ ਅਤੇ ਪਾਣੀ ਦਾ ਥੋੜ੍ਹਾ ਧੁੰਦਲਾ ਵਾ, ਬਾਕੀ ਖੂਬਸੂਰਤੀ ਬਹੁਤ ਆ ਇਹਦੀ। ਅਤੇ ਜਦੋਂ ਅਸੀਂ ਆਏ ਸੀ ਪਿਛਲੇ ਟਾਈਮ ਇਹਦੇ ਕੋਲੇ, ਅਤੇ ਇੱਥੇ ਮਤਲਬ ਕਿ ਰੜਾ ਮੈਦਾਨ ਹੈ ਨਹੀਂ ਸੀ, ਇੱਥੇ ਪੱਥਰ ਸੀ ਬਹੁਤ ਵੱਡੇ ਵੱਡੇ, ਅਤੇ ਹੁਣ ਇੱਥੇ ਰੜਾ ਮੈਦਾਨ ਕਰਤਾ। ਪਤਾ ਲੱਗਿਆ ਕਿ ਇੱਥੇ ਕ੍ਰਿਕਟ ਦਾ ਗਰਾਊਂਡ ਬਣਨ ਲੱਗਾ ਬਹੁਤ ਵਧੀਆ। ਅਤੇ ਸਾਹਮਣੇ ਬਰਫ਼ ਪਏ ਹੋਏ ਪਹਾੜ। ਹੁਣ ਜੇ ਕਿਸੇ ਨੇ ਆਉਣਾ ਤਾਂ ਇੱਥੇ ਆ ਕੇ ਆਪਦਾ ਬੋ ਬੋਟਿੰਗ ਵਗੈਰਾ ਕਰ ਸਕਦੇ ਆ ਅਤੇ ਇਹ ਲੇਕ 'ਤੇ ਇੰਜੋਏ ਕਰ ਸਕਦੇ ਨੇ। ਬਾਕੀ ਖਾਣ ਪੀਣ ਦਾ ਵੀ ਥਾਂ ਹੈਗਾ ਵਾ ਪਰਲੇ ਪਾਸੇ, ਆਪਾਂ ਉੱਧਰਲੀ ਸਾਈਡ ਚੱਲਦੇ ਹਾਂ ਖਾਣ ਪੀਣ, ਉੱਥੇ ਖਾਂਦੇ ਪੀਂਦੇ ਹਾਂ ਅਤੇ ਬਾਕੀ ਦੀ ਗੱਲਬਾਤ ਉੱਥੇ ਕਰਦੇ ਹਾਂ। ਲਓ ਵੀ, ਰਾਜਮਾਂਹ ਚਾਵਲ ਆ ਗਏ ਆਪਣੇ। Thank you by, thank you. ਆਹ ਖਾਂਦੇ ਹਾਂ, ਕਾਫੀ ਟਾਈਮ ਦਾ ਕੁਛ ਖਾਧਾ ਨਹੀਂ। ਉਸ ਤੋਂ ਬਾਅਦ ਦੇਖਦੇ ਹਾਂ ਚਾਹ ਪਾਣੀ ਦਾ ਜੇ ਬਣਿਆ ਪ੍ਰੋਗਰਾਮ ਤਾਂ ਪੀਂਦੇ ਹਾਂ।
ਜੋ ਆਪਾਂ ਥੱਲੇ ਦੇਖ ਕੇ ਆਏ ਸ਼ੀਸ਼ੂ ਵਾਟਰਫਾਲ, ਵਾਟਰਫਾਲ ਤਾਂ ਹੋ ਰਿਹਾ, ਠੀਕ ਹੈ ਜੀ। ਤੇ ਆਹ ਰਹੀ ਲੇਕ ਜਿਹੜੀ ਆਪਾਂ ਦੇਖੀ ਸੀ, ਦੱਸਿਆ ਸੀ ਤਿੰਨ ਹਜ਼ਾਰ ਬਾਰਾਂ ਮੀਟਰ ਤੇ ਆ। ਤੇ ਸਾਹਮਣੇ ਹੈਗਾ ਜਿੱਥੇ ਹੈਲੀਪੈਡ ਉਤਰਦਾ ਵਾ। ਮਤਲਬ ਕਿ ਲੋਕੇਸ਼ਨ ਬਹੁਤ ਸੋਹਣੀ ਹੈ ਤੇ ਮਤਲਬ ਕਿ ਵਧੀਆ ਐਡਵੈਂਚਰ ਕਰਨ ਵਾਸਤੇ ਹੈਗੀ ਆ, ਟੂਰਿਸਟ ਵਾਸਤੇ। ਮੈਂ ਤਾਂ ਸਾਂਝੀ ਕੀਤੀ, ਕਈ ਬੰਦੇ ਘੁੰਮਣ ਦੇ ਸ਼ੌਕੀਨ ਹੁੰਦੇ ਆ, ਇਕੱਲਾ ਐਡਵੈਂਚਰ ਕਰਕੇ ਥੋੜ੍ਹੀ ਥੋੜ੍ਹੀ ਥਾਵਾਂ 'ਤੇ ਜਾਣਾ ਐਡਵੈਂਚਰ ਕਰਨਾ ਚਾਹੁੰਦੇ ਹਨ, ਇੱਕ ਥਾਂ 'ਤੇ ਇਕੱਠਾ ਮਿਲ ਜੇ, ਇੱਥੇ ਮਿਲ ਜੂਗਾ। ਤੁਸੀਂ ਜੇ ਕਿਸੇ ਨੇ ਆਉਣਾ ਤਾਂ ਇੱਥੇ ਆ ਸਕਦੇ ਨੇ ਤੇ ਖਾਣ ਪੀਣ ਵੀ ਵਧੀਆ ਮਿਲ ਜਾਂਦਾ ਵਾ। ਖੂਬਸੂਰਤੀ ਸਟਾਰਟ ਹੋ ਚੁੱਕੀ ਹੈ ਲਦਾਖ ਦੀ। ਇੱਥੋਂ ਤੁਸੀਂ ਦੇਖ ਹੀ ਸਕਦੇ ਹੋ ਕਿ ਟਰੀ ਲਾਈਨ ਖਤਮ ਹੋਣ ਦੇ ਕਗਾਰ 'ਤੇ ਆ ਚੁੱਕੀ ਆ। ਤੇ ਟਾਂਡੀ ਪਹੁੰਚਣ ਵਾਲੇ ਆਪਾਂ, ਟਾਂਡੀ ਲਗਭਗ ਆਪਣਾ ਦੋ ਜਾਂ ਤਿੰਨ ਕਿਲੋਮੀਟਰ ਪਿਆ ਵਾ। ਤੇ ਮੈਂ ਤਾਂ ਤੁਹਾਡੇ ਨਾਲ ਗੱਲ ਸਾਂਝੀ ਕਰੀਏ ਕਿ ਟਰੀ ਲਾਈਨ ਜਮਾਂ ਹੀ ਖਤਮ ਹੋ ਰਹੀ ਆ ਹੁਣ। ਦੇਖ ਸਕਦੇ ਹੋ ਥੋੜ੍ਹੇ ਥੋੜ੍ਹੇ ਰਹਿ ਗਏ, ਕਿਤੇ ਦਰਖਤ ਸੀ ਤੇ ਬੂਟੀਆਂ ਹੀ ਰਹਿ ਗਈਆਂ ਇਕੱਲੀਆਂ। ਬਾਕੀ ਜਿਹੜਾ ਸਾਰਾ ਏਰੀਆ ਇਹ ਸਲਾਈਡਿੰਗ ਏਰੀਆ ਵੱਜਦਾ ਵਾ। ਇਹਨਾਂ ਨੇ ਕਿਹਾ ਇੱਥੇ ਰੁਕਣਾ ਨਹੀਂ ਕਿਸੇ ਨੇ ਵੀ ਤੇ ਆਪਦਾ ਚੱਲੀ ਚੱਲੋ, ਕੁਛ ਨਹੀਂ ਪਤਾ ਕਦੋਂ ਉੱਤੋਂ ਪ- ਪੱਥਰ ਜਿਹੜਾ ਥੱਲੇ ਆ ਕੇ ਡਿੱਗ ਜੇ। ਆਪਾਂ ਆ ਚੁੱਕੇ ਸੀ ਟਾਂਡੀ। ਇੱਧਰ ਜਾ ਕੇ ਟਾਂਡੀ ਦੀ ਦੁਕਾਨਾਂ ਸਟਾਰਟ ਹੋ ਜਾਂਦੀਆਂ, ਨਾਲ ਪੁੱਲ ਆ ਜਾਂਦਾ, ਤੁਹਾਨੂੰ ਦਿਖਾਊਂਗਾ ਰਸਤੇ 'ਚ। ਤੇ ਆਹ ਹੁੰਦਾ ਜਿਹੜਾ ਜਿੱਥੇ ਸੰਗਮ ਹੁੰਦਾ, ਇਹ ਆ ਰਹੀ ਆ ਭਾਗਾ ਨਦੀ, ਠੀਕ ਹੈ ਜੀ। ਤੇ ਇਹ ਆ ਰਹੀ ਹੈ ਜਿਹਨੂੰ ਮੈਂ ਚਨਾਬ ਕਹਿ ਰਿਹਾ ਸੀ ਤੁਹਾਨੂੰ ਕਿ ਇਹ ਚਨਾਬ ਨਦੀ ਹੈ। ਹੈ ਤਾਂ ਚਨਾਬ ਹੀ ਹੈ, ਗਾਂਹ ਜਾ ਕੇ ਚਨਾਬ 'ਚ ਮਿਲ ਜਾਣ ਚਨਾਬ ਹੀ ਕਹਿੰਦੇ ਆ। ਵਿੱਚ ਚੰਦਰਾ ਨਦੀ ਕਹਿੰਦੇ ਇਹਨੂੰ, ਚੰਦਰਾ, ਉਂਝ ਇਹਨੂੰ ਚੰਦਰਾ ਨਦੀ ਕਹਿੰਦੇ। ਤੇ ਭਾਗਾ ਨਦੀ ਆ ਰਹੀ ਜਿੱਥੇ ਚੰਦਰ ਭਾਗਾ ਕਨਫਲੂਐਂਸ ਹੁੰਦਾ ਵਾ, ਜਿਹਨੂੰ ਆਪਾਂ ਸੰਗਮ ਕਹਿ ਦਿੰਦੇ ਆ। ਤੇ ਟਾਂਡੀ ਦਾ ਸੰਗਮ ਪੁਆਇੰਟ ਆ ਵਾ। ਤੇ ਸੰਗਮ ਪੁਆਇੰਟ ਬਹੁਤ ਵਧੀਆ ਦੇਖਣ ਯੋਗ ਹੈ, ਤਾਂ ਕਰਕੇ ਟਾਂਡੀ ਰੁਕਿਆ ਸੀ। ਤੇ ਮੈਂ ਕਿਹਾ ਚੱਲ ਇਹ ਵੀ ਗੱਲ ਤੁਹਾਡੇ ਨਾਲ ਗੱਲ ਕਲੀਅਰ ਕਰ ਲਾਂ, ਕਈ ਕਹਿਣਗੇ ਕਿ ਚਨਾਬ ਚਨਾਬ ਕਰੀ ਜਾਂਦੇ ਕਿ ਚੰਦਰਾ ਵਾ। ਚੰਦਰਾ ਹੀ ਚਨਾਬ ਹੁੰਦੀ ਹੈ ਤੇ ਗਾਂਹ ਜਾ ਕੇ ਇਹਨੇ ਚਨਾਬ 'ਚ ਹੀ ਮਿਲਣਾ ਵਾ, ਠੀਕ ਹੈ ਜੀ। ਤੇ ਜਿਹੜੀ ਕਿ ਚਨਾਬ ਜਾਂਦੀ ਹੈ ਪਾਕਿਸਤਾਨ 'ਚ, ਪਾਕਿਸਤਾਨ ਤੋਂ ਗਾਂਹ ਹਿੰਦ ਮਹਾਸਾਗਰ ਵਿੱਚ। ਬਸ ਕਈ ਅੰਤ ਹੀ ਨਹੀਂ ਹੈਗਾ ਨਦੀਆਂ ਦਾ। ਤੇ ਐਂਡ ਤੇ ਜਿਹੜੀ ਮਾਹਾ ਜਿਹੜੀ ਵੱਡੀ ਨਦੀ ਆ ਉਹਤੇ ਜਾ ਕੇ ਮਿਲ ਜਾਣਾ ਵਾ। ਦੇਖ ਸਕਦੇ ਹੋ ਤੁਸੀਂ ਆਹ ਜਿਹੜਾ ਪੁੱਲ ਆ ਗਿਆ ਟਾਂਡੀ ਦਾ, ਬਹੁਤ ਮਸ਼ਹੂਰ ਪੁੱਲ ਹੈ ਇਹ। ਚਾਹ ਦਾ ਦਿਲ ਕਰ ਰਿਹਾ ਸੀ, ਚੱਲ ਕੋਈ ਗੱਲ ਨਹੀਂ, ਸਟੇਸ਼ਨ 'ਤੇ ਪਹੁੰਚ ਕੇ ਪੀਵਾਂਗੇ ਜਿੱਥੇ ਪਹੁੰਚੇ। ਆ ਗਿਆ ਟਾਂਡੀ ਪੁੱਲ, ਨਾਮ ਵੀ ਇਹਦਾ ਟਾਂਡੀ ਪੁੱਲ ਹੀ ਹੈ। ਟਾਂਡੀ ਜ਼ੀਰੋ ਕਿਲੋਂਗ ਸੱਤ ਦਾਰਚਾ ਛੱਤੀ, ਦਾਰਚਾ ਛੱਤੀ ਕਿਲੋਮੀਟਰ ਪਿਆ। ਅੱਜ ਦੀ ਜਿਹੜੀ ਉਮੀਦ ਹੈਗੀ ਆ ਦਾਰਚਾ ਰੁਕਣ ਦੀ ਆਪਣੀ, ਕਿ ਦਾਰਚਾ ਚੱਲੀਏ, ਕਿਉਂਕਿ ਦਾਰਚਾ ਤੋਂ ਬਾਅਦ ਆਪਣਾ ਜਿਹੜਾ ਇੱਕ ਪਾਸਾ ਲੇਹ ਨੂੰ ਮੁੜ ਜਾਂਦਾ, ਇੱਕ ਪਾਸਾ Zanskar ਨੂੰ ਮੁੜ ਜਾਂਦਾ। ਬਾਕੀ ਵੇਖਦੇ ਹਾਂ ਕੀ ਬਣਦਾ ਸਬੱਬ।
ਆਪਾਂ ਆ ਚੁੱਕੇ ਹਾਂ ਕਲੋਂਗ ਜੀ। ਕਲੋਂਗ ਦੇਖ ਸਕਦੇ ਹੋ, ਕੁਝ ਘਰ ਉੱਧਰ ਬਣੇ ਹੋਏ ਆ ਤੇ ਕੁਝ ਰੋਡ ਤੇ ਆਣਗੇ ਅੱਗੇ ਜਾ ਕੇ, ਠੀਕ ਹੈ ਜੀ। ਤੇ ਕਲੋਂਗ ਹੈ ਤਾਂ ਹਿਮਾਚਲ ਦਾ ਲਾਹੌਲ ਸਪੀਤੀ ਦਾ ਪਾਰਟ ਹੀ ਆ ਇਹ। ਤੇ ਇੱਥੇ ਦੋ ਮਨਿਸਟਰੀਆਂ ਗੁੰਪੇ ਆ ਬਹੁਤ ਵਧੀਆ ਦੇਖਣ ਵਾਲੇ, ਠੀਕ ਹੈ। ਤੇ ਇੱਕ ਇਹਨਾਂ ਦੇ ਜਿਹੜੀ ਇਹਨਾਂ ਦੀ ਮਿਊਜ਼ੀਅਮ ਹੈ ਬਹੁਤ ਵਧੀਆ, ਇੱਕ ਉਹਨੂੰ ਨਾਮ ਵੱਜਦਾ ਇਹ ਲਾਹੌਲ ਤਿੱਬਤ ਮਿਊਜ਼ੀਅਮ ਹੈ, ਬਹੁਤ ਵਧੀਆ। ਨਹੀਂ, ਲਾਹੌਲ ਐਂਡ ਸਪੀਤੀ ਟਰਾਈਬ ਮਿਊਜ਼ੀਅਮ ਬਹੁਤ ਵਧੀਆ ਮਿਊਜ਼ੀਅਮ ਹੈ ਦੇਖਣ ਵਾਲਾ। ਇਹਦੇ 'ਚ ਹਿਮਾਚਲ ਪ੍ਰਦੇਸ਼ ਦੇ ਜਿਹੜੀਆਂ ਪੁਰਾਣੀ ਐਂਟਿਕ ਚੀਜ਼ਾਂ ਉਹ ਰੱਖੀਆਂ ਹੋਈਆਂ। ਇਸ ਤੋਂ ਇਲਾਵਾ ਇੱਥੇ ਜਿਹੜੇ ਦੋ ਤੁਹਾਨੂੰ ਗੁੰਪੇ ਦੱਸਦੇ ਆ, ਇੱਕ ਤੁਹਾਨੂੰ ਆਪਣਾ ਮਿਊਜ਼ੀਅਮ ਦੱਸਦਾ ਮੈਂ, ਮਾਰਕੀਟ ਹੈਗੀ ਆ। ਬਾਕੀ ਦੀਪਕ ਤਾਲ ਇੱਥੋਂ ਬਿਆਲੀ ਕਿਲੋਮੀਟਰ ਹੈਗੀ ਆ ਕਲੋਂਗ ਤੋਂ, ਦੇਖਣੀ ਹੋਵੇ ਤਾਂ। ਬਾਕੀ ਵਧੀਆ ਬਣਿਆ ਹੋਇਆ ਹੋਮ ਸਟੇ ਹੈਗੇ ਆ ਇਹਦੇ ਵਿੱਚ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਕਲੋਂਗ ਤੋਂ ਬਾਅਦ ਸਾਢੇ ਤਿੰਨ ਸੌ ਕਿਲੋਮੀਟਰ ਤੱਕ ਕੋਈ ਪੈਟਰੋਲ ਪੰਪ ਤੁਹਾਨੂੰ ਨਹੀਂ ਮਿਲਣਾ। ਮਿਲਦਾ ਜਾਊਗਾ ਤੁਹਾਨੂੰ ਤੇਲ, ਉਹ ਮਿਲੂਗਾ ਆਪਣਾ ਢਾਬਿਆਂ ਵਗੈਰਾ ਤੋਂ ਹੀ ਮਿਲੂਗਾ, ਉਹ ਪਤਾ ਨਹੀਂ ਹੁਣ ਕਿਸ ਨਾਲ ਹੋਊਗਾ। ਬਾਕੀ ਮੈਂ ਇੱਥੋਂ ਕਲੋਂਗ ਤੋਂ ਬਾਈਕ ਦੀ ਜਿਹੜੀ ਟੈਂਕੀ ਰਹਿੰਦੀ ਸੀ ਮਾੜੀ ਮੋਟੀ, ਉਹ ਫੁੱਲ ਕਰਾ ਲਈ ਹੈ। ਹੁਣ ਗਾਂਹ ਨੂੰ ਚੱਲੇ ਆਪਾਂ ਪਾਤੇ ਆ। ਕੋਸ਼ਿਸ਼ ਤਾਂ ਇਹ ਹੈ ਦਾਰਚਾ ਤੱਕ ਆਪਾਂ ਪੁੱਜੀਏ।
ישמח חתני בקהל אמוני, יישא ברכה.
ਸਾਹਮਣੇ ਜਿਹੜੀ ਤੁਸੀਂ ਰਿਵਰ ਦੇਖ ਰਹੇ ਆ, ਇਹਦਾ ਨਾਮ ਹੈਗਾ ਭਾਗਾ, ਠੀਕ ਹੈ ਜੀ। ਤੇ ਆਪਾਂ ਇਸ ਟਾਈਮ ਹੈਗੇ ਜਿਸਪਾ ਦੇ ਵਿੱਚ। ਜਿਸਪਾ ਦੇ ਇੱਕ ਹੋਟਲ ਹੈਗਾ ਭਾਗਾ ਰਿਵਰ ਵਿਊ, ਠੀਕ ਹੈ। ਆਹ ਵਾਲੇ ਆਪਾਂ ਹੋਮ ਸਟੇ ਕਹਿ ਸਕਦੇ ਹਾਂ, ਹੋਟਲ ਕਹਿ ਸਕਦੇ ਹਾਂ, ਇੱਥੇ ਰੁਕੇ ਹਾਂ। ਤੇ ਇਹ ਆਪਾਂ ਨੂੰ ਮਿਲਿਆ ਵਾ ਸੱਤ ਸੌ ਰੁਪਏ ਦਾ, ਠੀਕ ਹੈ। ਇਹਦੇ ਵਿੱਚ ਜੇ ਆਪਾਂ ਖਾਣਾ ਇੰਕਲੂਡ ਕਰਦੇ ਹਾਂ ਤਾਂ ਇਹ ਹਜ਼ਾਰ ਕੁ ਰੁਪਏ ਦਾ ਕਹਿੰਦੇ ਕਰ ਦਾਂਗੇ ਅਪਰੋਕਸ, ਨਹੀਂ ਤਾਂ ਕਹਿੰਦੇ ਪੰਜ ਸੌ ਰੁਪਏ ਦਾ ਖਾਣਾ ਤੇ ਹਜ਼ਾਰ ਰੁਪਇਆ ਮੰਗ ਰਹੇ ਸੀ। ਮੈਂ ਬਾਰਗੇਨਿੰਗ ਕਰਕੇ ਘਟਾ ਲਿਆ, ਹਜ਼ਾਰ ਰੁਪਏ 'ਤੇ ਐਡਜਸਟਮੈਂਟ ਕਰ ਲਈ, ਕਿਉਂਕਿ ਸੀਜ਼ਨ ਆਫ ਹੋ ਰਿਹਾ ਤੇ ਬਾਰਗੇਨਿੰਗ ਕਰਨੀ ਵੀ ਇਹਨਾਂ ਨੇ ਵਾਜਬ ਸਮਝਿਆ। ਤੇ ਬਾਕੀ ਤੁਹਾਨੂੰ ਅੰਦਰ ਰੂਮ ਦਾ ਝਾਕਾ ਦਿਖਾਉਂਦੇ ਹਾਂ ਆਪਾਂ ਕਿਹੋ ਜਿਹਾ। ਆ ਜਾਓ। ਆਹ ਵਾ ਆਪਣਾ ਰੂਮ, ਠੀਕ ਹੈ ਜੀ। ਹਜੇ ਖਲਾਰਾ ਪਾਉਣਾ ਕਿ ਸਵੇਰੇ ਜ਼ਿਆਦਾ ਪੈ ਜਾਣਾ। ਮੈਂ ਬੈੱਡ ਮਿਲ ਗਿਆ ਆਪਾਂ ਡਬਲ ਵਾਲਾ, ਪੁਆਇੰਟ ਹੈਗੇ ਆ ਚਾਰਜ ਕਰਨ ਵਾਸਤੇ ਤੇ ਬਾਥਰੂਮ ਨਾਲ ਅਟੈਚ ਹੈ ਇਧਰਲੇ ਪਾਸੇ, ਠੀਕ ਹੈ। ਤੇ ਠੀਕ ਹੈ, ਹੋਰ ਕੀ ਚਾਹੀਦਾ ਵਾ, ਸਾਰਾ ਕੁਝ ਮਿਲ ਗਿਆ ਆਪਾਂ ਨੂੰ ਉਹਦੇ ਵਿੱਚ।
ਬਾਕੀ ਗੱਲ ਰਹਿ ਗਈ ਹੈ ਕਿ ਜਿਸਪਾ ਰੁਕੇਗਾ ਤੋਂ ਹੁਣ ਜਿਸਪਾ ਤੋਂ ਗਾਂਹ ਦਾਰਚਾ ਦਾ ਸੋਚਿਆ ਸੀ, ਦਾਰਚਾ ਤੋਂ ਨੌ ਕਿਲੋਮੀਟਰ ਹੈਗਾ ਵਾ, ਪਰ ਥੱਕ ਬਾਹਲਾ ਗਿਆ ਸੀ, ਸੁਬਾਹ ਟਾਈਮ ਨਾਲ ਨਿਕਲ ਗਿਆ ਸੀ ਤੇ ਇੱਥੇ ਆਕਸੀਜਨ ਦੀ ਦਿੱਕਤ ਥੋੜ੍ਹੀ ਜਿਹੀ ਸਟਾਰਟ ਹੋ ਗਈ ਕਿ ਇੰਨੀ ਜਲਦੀ ਇੰਨਾ ਜੰਪ ਮਾਰਨਾ ਵੀ ਕਿਹੜਾ ਸੌਖੀ ਗੱਲ ਹੈ। ਹੁਣ ਇਸ ਟਾਈਮ ਬੈਠੇ ਹਾਂ ਆਪਾਂ ਬੱਤੀ ਸੌ ਬੱਤੀ ਸੌ ਮੀਟਰ ਤੇ ਬੈਠੇ ਹਾਂ ਇਸ ਟਾਈਮ ਤੇ। ਦੇਖ ਲਓ ਕਿੱਥੇ ਆਪਾਂ, ਮੈਂ ਸੌ ਦੋ ਸੌ ਮੀਟਰ ਤੇ ਸੀ ਤੇ ਹੁਣ ਬੱਤੀ ਸੌ ਮੀਟਰ ਤੇ ਆ ਗਿਆ, ਜੰਪ ਬਹੁਤ ਪੈ ਗਿਆ। ਚਲੋ ਜਿਸਪਾ ਰੁਕ ਗਏ ਆ, ਇੱਥੇ ਸਟੇ ਕਰਾਂਗੇ, ਰਾਤ ਗੁਜ਼ਾਰਾਂਗੇ ਤੇ ਸੁਬਾਹ ਨਿਕਲਾਂਗੇ ਆਪਦੇ ਨਵੇਂ ਪੈਡਲ ਲਈ। ਉਹ ਤੁਹਾਨੂੰ ਸਵੇਰੇ ਦੱਸੂਗਾ ਆਪਾਂ ਕਿਹੜੀ ਸਾਈਡ ਨਿਕਲਣਾ ਵਾ, ਕੋਈ ਦੋ ਰਸਤੇ ਬਣਦੇ ਪਏ ਆ ਹੁਣ, ਮਾਈਂਡ ਵੀ ਦੋ ਚਿੱਤਾ ਹੀ ਆ, ਉਹ ਮੈਂ ਤੁਹਾਨੂੰ ਸਵੇਰੇ ਡਿਸਾਈਡ ਕਰ ਦੂੰਗਾ ਕਿਹੜੇ ਪਾਸੇ ਆਪਾਂ ਨਿਕਲ ਰਹੇ ਆ। ਤੇ ਵੀਡੀਓ ਅੱਜ ਦੀ ਇੱਥੋਂ ਤੱਕ ਹੈ, ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ, ਅੱਜ ਲਈ ਬਾਏ।
יישא ברכה מאת אדוני.